ਘੱਲੂਘਾਰਾ ਦਿਵਸ ਨੂੰ ਮੱਦੇਨਜ਼ਰ ਰੱਖਦਿਆਂ ਸੂਬੇ ਭਰ ਵਿੱਚ ਵਿਸ਼ੇਸ਼ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਜੋ ਇਲਾਕੇ 'ਚ ਸ਼ਾਂਤੀ ਬਣੀ ਰਹੇ, ਜਿਸ ਦੇ ਤਹਿਤ Nabha ਵਿਖੇ ਡੀਐਸਪੀ ਰਾਜੇਸ਼ ਕੁਮਾਰ ਛਿੱਬਰ ਦੀ ਅਗਵਾਈ ਵਿੱਚ Nabha ਰੇਲਵੇ ਸਟੇਸ਼ਨ ਤੇ ਭੀੜ-ਭਾੜ ਇਲਾਕੇ ਵਿੱਚ ਚੈਕਿੰਗ ਕੀਤੀ ਗਈ ਅਤੇ ਉਸ ਤੋਂ ਬਾਅਦ Nabha ਸ਼ਹਿਰ ਵਿੱਚ FlagMarch ਵੀ ਕੱਢਿਆ ਗਿਆ। ਡੀਐਸਪੀ ਰਾਜੇਸ਼ ਛਿੱਬਰ ਨੇ ਕਿਹਾ ਹੈ ਕਿ ਘੱਲੂਘਾਰੇ ਦਿਵਸ ਨੂੰ ਮੱਦੇਨਜ਼ਰ ਰੱਖਦੇ ਹੋਏ ਪੁਲਸ ਵੱਲੋਂ ਵਿਸ਼ੇਸ਼ ਅਭਿਆਨ ਚਲਾਇਆ ਗਿਆ ਹੈ ਅਤੇ ਹਰ ਇੱਕ ਸ਼ੱਕੀ ਵਿਅਕਤੀ ਤੇ ਪੈਣੀ ਨਜ਼ਰ ਰੱਖੀ ਜਾ ਰਹੀ ਹੈ। ਪੰਜਾਬ ਦੇ ਵਿੱਚ ਆਪਰੇਸ਼ਨ ਬਲੂ ਸਟਾਰ ਦੀ ਬਰਸੀ ਨੂੰ ਲੈ ਕੇ ਸੁਰੱਖਿਆ ਏਜੰਸੀਆਂ ਵੱਲੋਂ ਅਲਰਟ ਜਾਰੀ ਕੀਤਾ ਗਿਆ ਹੈ। ਸੂਬੇ ਭਰ ਵਿੱਚ ਹਾਈ ਅਲਰਟ ਵੀ ਜਾਰੀ ਕੀਤਾ ਗਿਆ ਹੈ ਤੇ ਚੱਪੇ-ਚੱਪੇ ਤੇ ਸੂਬੇ ਭਰ ਵਿੱਚ ਪੁਲਸ ਵੱਲੋਂ ਪੈਣੀ ਨਜ਼ਰ ਰੱਖੀ ਜਾ ਰਹੀ ਹੈ, ਜਿਸ ਦੇ ਤਹਿਤ ਪੁਲਿਸ ਵੱਲੋਂ ਭੀੜ-ਭਾੜ ਇਲਾਕੇ ਦੇ ਵਿੱਚ ਬਾਰੀਕੀ ਨਾਲ ਚੈਕਿੰਗ ਕੀਤੀ ਜਾ ਰਹੀ ਹੈ। ਉੱਥੇ ਹੀ ਰੇਲਵੇ ਸਟੇਸ਼ਨ, ਬੱਸ ਸਟੈਂਡ ਵਿਖੇ ਵੀ ਆਉਣ ਜਾਣ ਵਾਲੇ ਯਾਤਰੀਆਂ ਦੀ ਬਾਰੀਕੀ ਨਾਲ ਚੈਕਿੰਗ ਅਭਿਆਨ ਸ਼ੁਰੂ ਕੀਤਾ ਗਿਆ ਹੈ ਅਤੇ ਨਾਲ ਹੀ ਪੁਲਿਸ ਵੱਲੋਂ ਸ਼ਹਿਰ ਵਿੱਚ FlagMarch ਕੱਢ ਕੇ ਲੋਕਾਂ ਨੂੰ ਸੁਨੇਹਾ ਦਿੱਤਾ ਜਾ ਰਿਹਾ ਹੈ ਕਿ ਉਹ ਸ਼ਾਂਤੀ ਬਣਾਈ ਰੱਖਣ। ਇਸ ਮੌਕੇ ਤੇ Nabha ਦੇ ਡੀਐਸਪੀ ਰਾਜੇਸ਼ ਕੁਮਾਰ ਛਿੱਬਰ ਨੇ ਕਿਹਾ ਹੈ ਕਿ ਘੱਲੂਘਾਰਾ ਦਿਵਸ ਨੂੰ ਮੱਦੇਨਜ਼ਰ ਰੱਖਦੇ ਹੋਏ Nabha ਸ਼ਹਿਰ ਵਿੱਚ FlagMarch ਕੱਢਿਆ ਜਾ ਰਿਹਾ ਹੈ ਅਤੇ ਉਹਨਾਂ ਵੱਲੋਂ ਲੋਕਾਂ ਨੂੰ ਅਪੀਲ ਵੀ ਕੀਤੀ ਗਈ ਹੈ ਕਿ ਉਹ ਸ਼ਾਂਤੀ ਬਣਾਈ ਰੱਖਣ ਲਈ। ਉਹਨਾਂ ਨੇ ਕਿਹਾ ਹੈ ਕਿ ਜੋ ਗਰਮ ਖਿਆਲੀ ਵਿਅਕਤੀ ਹਨ, ਉਹਨਾਂ ਤੇ ਵਿਸ਼ੇਸ਼ ਧਿਆਨ ਰੱਖਿਆ ਜਾ ਰਿਹਾ ਹੈ ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ।
ਸਰ, ਜਿਹੜਾ FlagMarch ਕੱਢਿਆ ਜਾ ਰਿਹਾ, ਕੀ ਮੈਸੇਜ ਦੇਣਾ ਚਾਹ ਰਹੇ ਹੋ ਅੱਜ?
ਇਹ ਜੀ ਜੋ ਘੱਲੂਘਾਰਾ ਦਿਵਸ ਆ ਰਿਹਾ, ਉਹਦੇ ਸੰਬੰਧ ਵਿੱਚ ਲੋਕਾਂ ਨੂੰ ਸ਼ਾਂਤੀ ਬਣਾਉਣ ਲਈ ਅਸੀਂ ਇੱਕ ਮੈਸੇਜ ਦੇ ਰਹੇ ਹਾਂ ਵੀ ਪੁਲਿਸ ਪੂਰਾ ਚੌਕਸੀ ਹੈ ਅਤੇ ਕੋਈ ਵੀ ਕਿਸੇ ਵੀ ਕਿਸਮ ਦੀ ਕੋਈ ਹੁੱਲੜਬਾਜ਼ੀ ਨਹੀਂ ਕੀਤੀ ਕਰਨ ਦਿੱਤੀ ਜਾਊਗੀ, ਵੀ ਬਿਲਕੁਲ ਸ਼ਾਂਤੀਪੂਰਵਕ ਜੋ ਵੀ ਹੋਊਗਾ ਇੱਥੇ ਮਾਹੌਲ ਰਹੇਗਾ।
ਪੰਜਾਬ ਦਾ ਮਾਹੌਲ ਜਿਹੜਾ ਖਰਾਬ ਹੋਇਆ, ਜਿਵੇਂ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਇੱਦਾਂ ਦਾ ਕਿਸੇ ਤਰ੍ਹਾਂ ਦੀ ਕੋਈ ਕੋਈ ਸਪੈਸ਼ਲ ਹਦਾਇਤ ਵੀ ਹੈ ਸਰਕਾਰ ਵੱਲੋਂ?
ਬਿਲਕੁਲ ਜੀ, ਸਾਰੇ ਇਹੀ ਹਦਾਇਤ ਹੈ ਵੀ ਕੋਈ ਲੋਕ ਕਿਸੇ ਵੀ ਗੱਲਾਂ 'ਚ ਨਾ ਆਉਣ, ਕੋਈ ਜੋ ਵੀ ਹੈਗਾ ਬਿਲਕੁਲ ਠੀਕ ਆ। ਜਿਵੇਂ Nabha ਸ਼ਹਿਰ ਹੈ, ਮੈਂ ਦੇਖਦਾ ਦੋ ਸਾਲ ਦੇ ਕਰੀਬ ਮੈਨੂੰ ਹੋ ਗਏ ਨੇ, ਬੜਾ ਸ਼ਾਂਤ ਹੈ ਅਤੇ ਲੋਕਾਂ 'ਚ ਆਪਸ ਵਿੱਚ ਬੜਾ ਭਾਈਚਾਰਾ ਬਣਿਆ ਹੋਇਆ, ਕੋਈ ਕਿਸੇ ਵੀ ਕਿਸਮ ਦੀ ਇਹੋ ਜਿਹੀ ਗੱਲਬਾਤ ਨਹੀਂ ਹੈਗੀ।
ਇਹ ਜਿਹੜਾ ਛੇ ਜੂਨ ਨੂੰ ਲੈ ਕੇ ਆ, ਮੇਨ ਤਾਂ ਉਹਦੇ ਕਰਕੇ ਹੀ ਆ ਸਾਰਾ।
ਬਿਲਕੁਲ ਜੀ, ਛੇ ਜੂਨ ਨੂੰ ਹੈ। ਜਿਵੇਂ ਹੁਣ ਪ੍ਰੋਗਰਾਮ ਮੁਤਾਬਕ ਜੋ ਹੈਗਾ, ਇੱਥੇ ਗੁਰਦੁਆਰਾ ਸਾਹਿਬ ਘੋੜਿਆਂ ਵਾਲੇ ਇੱਥੇ ਜਿਹੜੇ ਹੈਗੇ ਐਸ ਜੀ ਪੀ ਸੀ ਵੱਲੋਂ ਅਖੰਡ ਪਾਠ ਸਾਹਿਬ ਆਰੰਭ ਕਰਕੇ ਸਮਾਪਤੀ ਹੋਊਗੀ ਅਤੇ ਬੜੀ ਸ਼ਾਂਤੀਪੂਰਵਕ ਰਹਿਣਾ ਹੈਗਾ। ਬਾਕੀ ਪੀਸਫੁਲ ਹੈ, ਲਾਅ ਐਂਡ ਆਰਡਰ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਬਾਕੀ ਫਿਰ ਵੀ ਅਸੀਂ ਲੋਕਾਂ ਦੇ ਮਨ ਵਿੱਚ ਅਸੀਂ ਸ਼ਾਂਤੀਪੂਰਵਕ ਇਹ ਪ੍ਰੋਗਰਾਮ ਬਣਾਉਣ ਲਈ ਜੋ ਵੀ ਹੈਗਾ ਅਸੀਂ ਇਹ FlagMarch ਕੱਢ ਰਹੇ ਹਾਂ। ਸਾਡੇ ਮਾ ਮਾਨਯੋਗ ਐਸ ਐਸ ਪੀ ਸਾਹਿਬ ਸ਼੍ਰੀ ਦੀਪਕ ਪਾਰੀਕ ਜੀ ਵੱਲੋਂ ਪ੍ਰੋਗਰਾਮ ਵੀ ਬਣ ਕੇ ਆਏ ਨੇ, ਜਿਵੇਂ ਅਸੀਂ ਡੇ ਬਾਏ ਡੇ ਅਸੀਂ ਸਰਚ ਆਪਰੇਸ਼ਨ ਅਤੇ FlagMarch ਸਾਰਾ ਕੁਛ ਇਹ ਉਹਨਾਂ ਮੁਤਾਬਕ ਚੱਲ ਰਿਹਾ।
ਤੇ ਕੋਈ ਸਪੈਸ਼ਲ ਟੀਮਾਂ ਵੀ ਗਠਿਤ ਕੀਤੀਆਂ ਗਈਆਂ ਇਸ ਨੂੰ ਲੈ ਕੇ?
ਹਾਂਜੀ, ਬਿਲਕੁਲ ਜੀ, ਸਪੈਸ਼ਲ ਵੀ ਕੀਤੀਆਂ ਗਈਆਂ ਨੇ ਵੀ ਕਿਸੇ ਵੀ ਕਿਸਮ ਦਾ ਜਿਵੇਂ ਵੀ ਕੋਈ ਧਾਰਮਿਕ ਸਥਾਨ ਨੇ, ਉਹਨਾਂ 'ਤੇ ਵੀ ਅਸੀਂ ਆਪਦੀਆਂ ਟੀਮਾਂ ਲਾਈਆਂ ਹੋਈਆਂ ਨੇ, ਕਿਸੇ ਵੀ ਕਿਸਮ ਦੀ ਅਣਸੁਖਾਵੀਂ ਘਟਨਾ।
ਬਾਹਰੋਂ ਵੀ ਟੀਮਾਂ ਆ ਰਹੀਆਂ ਨੇ ਜੀ ਕੋਈ?
ਹਾਂਜੀ ਹਾਂਜੀ, ਬਾਹਰੋਂ ਸਾਡੀਆਂ ਫੋਰਸ ਆ ਰਹੀਆਂ ਨੇ, ਫੋਰਸਾਂ ਤਾਇਨਾਤ ਹੋਣਗੀਆਂ।
ਬਾਹਰੋਂ ਆ ਰਹੀਆਂ ਟੀਮਾਂ ਕੋਈ?
ਅਸੀਂ ਵੀ ਜਿਵੇਂ ਉਹਨਾਂ ਤੋਂ ਮੰਗੀਆਂ ਨੇ, ਚਾਰ ਕੰਪਨੀਆਂ ਮੰਗੀਆਂ ਨੇ ਅਤੇ ਉਹ ਵੀ ਇੱਥੇ ਤਾਇਨਾਤ ਰਹਿਣਗੇ।
ਕੋਈ ਜਿਹੜੇ ਗਰਮ ਖਿਆਲੀ ਨੇ, ਉਹਨਾਂ ਵਾਸਤੇ ਵੀ ਕੋਈ ਪੈਣੀ ਨਜ਼ਰ ਰੱਖੀ ਜਾ ਰਹੀ ਹੈ, ਜੋ ਮਾਹੌਲ ਜਿਸ ਤਰ੍ਹਾਂ ਵੀ ਚੱਲ ਰਿਹਾ ਆਪਣਾ?
ਉਹਨਾਂ 'ਤੇ ਵੀ ਸਾਡੇ ਸਪੈਸ਼ਲ ਬ੍ਰਾਂਚ ਹੋਰ ਸਾਡੇ ਚੱਲ ਰਹੀਆਂ ਨੇ ਟੀਮਾਂ, ਸੀ I D intelligence ਦੀਆਂ ਰਿਪੋਰਟਾਂ ਜੋ ਵੀ ਹੈਗਾ ਤਾਂ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ।